ਹਾਂਜੀ, ਇਹ ਜਿਹੜੀ ਸੜਕ ਹੈਗੀ ਏ, ਇਹ ਜੀਰੇ ਤੋਂ ਮੱਲਾਂ ਵਾਲਾ ਰੋਡ ਏ। ਅੱਜ ਇੱਧਰ ਸਫ਼ਰ ਕਰ ਰਹੇ ਸੀ, ਵਾਪਸ ਆ ਰਹੇ ਸੀਗੇ। ਤੇ ਸੜਕਾਂ ਦੀ ਜਦੋਂ ਗੱਲ ਕਰਦੇ ਆ ਤੇ ਸੜਕਾਂ ਚੌੜੀਆਂ ਕਰਨ ਦੇ ਨਾਂ ਤੇ ਰੁੱਖ ਜਿਹੜੇ ਪੁੱਟੇ ਜਾਂਦੇ ਆ, ਹਨਾ। ਤੇ ਆਹ ਜਿਹੜੀ ਆਪਾਂ ਵੀਡੀਓ ਬਣਾ ਰਹੇ, ਬਣਾਉਣ ਦਾ ਮਕਸਦ ਹੈ ਵੀ ਇਸ ਸੜਕ ਤੇ ਜੇ ਸਾਡੇ ਨੇੜੇ ਤੇੜੇ ਅਸੀਂ ਗੱਲ ਕਰਦੇ ਤਾਂ ਬਹੁਤ ਸਾਰੇ ਜਿਹੜੇ ਰੁੱਖ ਹੈਗੇ ਆ, ਤੇ ਇਹਦੇ 'ਚ ਪਲਾਨਿੰਗ ਕੀ ਹੋਣੀ ਚਾਹੀਦੀ ਜਦੋਂ ਸੜਕ ਚੌੜੀ ਹੁੰਦੀ ਹੈ ਕਿ ਰੁੱਖ ਪੱਟੇ ਜਾਂਦੇ ਪਹਿਲ ਦੇ ਆਧਾਰ ਤੇ। ਸਰਕਾਰ ਦੀ ਪ੍ਰੀ ਪਲਾਨਿੰਗ ਚਾਹੀਦੀ ਘੱਟੋ ਘੱਟ ਪੰਜਾਹ ਸਾਲ ਦੀ, ਚਾਲੀ ਪੰਜਾਹ ਸਾਲ ਦੀ, ਕਿਉਂਕਿ ਰੁੱਖ ਵੀਹ ਸਾਲ ਪੰਦਰਾਂ ਸਾਲ ਲੈ ਜਾਂਦਾ। ਜਾਂ ਤਾਂ ਸੜਕ ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਖੱਬਿਓਂ ਚੌੜੀ ਕਰ ਲਓ ਜਾਂ ਸੱਜਿਓਂ ਪੂਰੀ ਚੌੜੀ ਕਰ ਲਓ, ਤੇ ਜਾਂ ਫਿਰ ਇੰਝ ਕਰ ਲਓ ਵੀ ਸੜਕ ਹੁਣ ਵੀਹ ਫੁੱਟ ਤੇ ਪੰਜਾਹ ਫੁੱਟ ਜਿਹੜੀ ਸੜਕ ਜਾਂ ਪੰਜਾਹ ਫੁੱਟ ਜਿਹੜੀ ਦੋਨਾਂ ਸਾਈਡਾਂ ਤੇ ਇੱਕੇ ਜ਼ਮੀਨ ਐਕਵਾਇਰ ਕੀਤੀ ਜਾਵੇ ਤੇ ਦੋ ਜਾਂ ਤਿੰਨ ਲਾਈਨਾਂ ਦੇ 'ਚ ਰੁੱਖ ਲਾਏ ਜਾਣ। ਤੇ ਜਿਹੜਾ ਸੜਕ ਜਦੋਂ ਆਪਾਂ ਚੌੜੀ ਕਰਦੇ ਹਾਂ ਤਾਂ ਉਹਦੇ 'ਚ ਵੇਖਦੇ ਹਾਂ ਕਿ ਉਹ ਜਿਹੜੀ ਜਿਹੜੀ ਦੋਨਾਂ ਲਹਿਰਾਂ ਨੇ ਉਹ ਬਾਹਰ ਰਹਿ ਜਾਣ ਤੇ ਸੜਕ ਵਿਚਕਾਰ ਬਣ ਜਾਵੇ, ਸੜਕ ਬੇਸ਼ੱਕ ਦੀ ਦੂਣੀ ਚੌੜੀ ਹੋ ਜੇ। ਜਿਵੇਂ ਆ ਵੀ ਹੁਣ ਆਪਾਂ ਦੇਖ ਸਕਦੇ ਹਾਂ ਸੜਕ ਵੀਹ ਫੁੱਟ ਕਰੀਬ ਪੱਚੀ ਫੁੱਟ ਹੈਗੀ ਏ, ਜੇ ਵੀਹ ਫੁੱਟ ਵੀ ਹੋਰ ਹੁੰਦੀ ਹੈ ਤੇ ਰੁੱਖ ਜੇ ਪੰਜਾਹ ਫੁੱਟ ਦੇ ਬਾਹਰ ਹੈਗੇ ਆ। ਪਹਿਲੀ ਗੱਲ ਤਾਂ ਸੜਕਾਂ ਤੇ ਰੁੱਖ ਲਾਉਣ ਦਾ ਕਨਸੈਪਟ ਹੀ ਨਹੀਂ ਹੈਗਾ। ਇਹ ਤਾਂ ਸਰਕਾਰ ਦਾ ਏਜੰਡਾ ਹੀ ਗਲਤ ਹੈ, ਸਰਕਾਰ ਦੀ ਯੋਜਨਾ ਹੀ ਗਲਤ ਹੈ ਕਿ ਸੜਕਾਂ ਤੇ ਰੁੱਖ ਲਾਉਣੇ ਕਿਉਂ ਨੇ। ਬੇਸ਼ੱਕ ਪੋਲਿਊਸ਼ਨ ਹੈਗਾ, ਇੱਕ ਵੱਖਰੀ ਗੱਲ ਹੈਗੀ ਹੈ, ਲੇਕਿਨ ਫੋਰਨ ਕੰਟਰੀਆਂ ਦੇ ਵਿੱਚ ਕਿਤੇ ਵੀ ਸੜਕਾਂ ਤੇ ਰੁੱਖ ਨਹੀਂ ਹੈਗੇ। ਕਾਰਨ ਕੀ ਹੁੰਦਾ? ਬਹੁਤ ਵੱਡਾ ਹਾਦਸਾ, ਜੇਕਰ ਸੜਕ ਤੇ ਕੋਈ ਦੁਰਘਟਨਾ ਹੁੰਦੀ ਹੈ ਤੇ ਵਹੀਕਲ ਜਿਹੜਾ ਉਹ ਕਿਤੇ ਉੱਪਰ ਹੇਠਾਂ ਹੁੰਦਾ, ਤੇ ਜੇਕਰ ਵਹੀਕਲ ਤੋਂ ਵਹੀਕਲ ਤੇ ਦੁਰਘਟਨਾ ਨਹੀਂ ਹੁੰਦੀ ਤੇ ਰੁੱਖ 'ਚ ਵੱਜ ਕੇ ਜਿਹੜੀ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਜਾਂਦਾ, ਦੁਰਘਟਨਾ ਹੋ ਜਾਂਦੀ ਹੈ। ਸੋ ਪਲੈਨਿੰਗ ਆ ਸਰਕਾਰ ਦੀ ਕੋਈ ਪੰਜਾਹ ਸਾਲ ਸੱਠ ਸਾਲ ਐਡਵਾਂਸ ਹੋਣੀ ਚਾਹੀਦੀ ਹੈ। ਦੋਨਾਂ ਸਾਈਡਾਂ ਤੇ ਜਾਂ ਤਾਂ ਜਗ੍ਹਾ ਜ਼ਿਆਦਾ ਲਈ ਜਾਵੇ, ਤਿੰਨ ਗੁਣਾ ਲਈ ਜਾਵੇ, ਜਾਂ ਫਿਰ ਇੱਕ ਸਾਈਡ ਹੀ ਚੌੜੀ ਕੀਤੀ ਜਾਵੇ, ਇੱਕ ਸਾਈਡ ਤੇ ਰੁੱਖ ਖੜੇ ਰਹਿਣ ਕਰਨ, ਇੱਧਰ ਜਾਂ ਚੌੜੀ ਕਰ ਲੈਣ ਜਾਂ ਇੱਧਰ, ਜਿਵੇਂ ਆਪਾਂ ਉਦਾਹਰਨ ਦਿੰਦੇ ਹਾਂ। ਸੋ ਇਹਨਾਂ ਬੇਨਤੀਆਂ ਦਾ ਜ਼ਰੂਰ ਵਿਚਾਰ ਕਰਨਾ, ਆਪਣੇ ਸੁਝਾਅ ਜ਼ਰੂਰ ਦੇਣਾ। ਜਿਹੜਾ ਸਾਡਾ ਪੇਜ ਹੈਗਾ Sadi Dharti Sade Lok, ਉਸ ਨੂੰ ਜ਼ਰੂਰ ਫੋਲੋ ਕਰਨਾ। ਧੰਨਵਾਦ ਜੀ, ਬਾਏ।